ਜੈਕਾਰਾ ਬਾਪੂ ਲਾਲ ਬਾਦਸ਼ਾਹ ਸਰਕਾਰ ਦਾ। ਜਿਨ੍ਹਾਂ ਨੇ ਬਾਪੂ ਦੇ ਦਰਸ਼ਨ ਕੀਤੇ, ਮੈਨੂੰ ਦੱਸੋ ਕਿਹਨੇ ਕਿਹਨੇ ਕੀਤੇ ਜੀ? ਲਓ ਜੀ, ਮੈਂ ਸਵੇਰੇ 5 ਵਜੇ ਮਹੱਲਾ ਸ਼ਾਹ ਸਿਕੰਦਰ ਦੇ ਵਿੱਚ ਬਾਪੂ ਜੀ ਆਏ ਸਵੇਰੇ 4 ਵਜੇ, ਔਰ ਰਾਮ ਜੀ ਦਾਸ ਭਾਜੀ ਅੰਕਲ ਜੀ ਸਾਡੇ, ਉਹਨਾਂ ਉਠਾਇਆ, ਨੀਟੂ, ਬਾਬਾ ਜੀ ਸਰਕਾਰ ਆਪ ਆਏ ਜੀ। ਅਸੀਂ ਲੱਤਾਂ ਘੁੱਟੀਆਂ ਉਹਨਾਂ ਦੀਆਂ ਬਾਬਾ ਜੀ ਦੀ, ਤੇ ਬਾਬਾ ਜੀ ਕਹਿਣ ਲੱਗੇ, ਦੱਸੋ ਕੀ ਚਾਹੀਦਾ? ਅਸੀਂ ਕਿਹਾ, ਬਾਬਾ ਜੀ ਬਸ ਤੁਹਾਡੀ ਰਹਿਮਤ ਚਾਹੀਦੀ ਹੈ ਜੀ। ਉਹਨਾਂ ਨੇ ਸਿਰ ਤੇ ਹੱਥ ਰੱਖਤਾ ਤੇ ਨਾਲ ਦਾ ਉਹਨਾਂ ਦਾ ਮੁੰਡਾ ਕਹਿੰਦਾ, ਬਾਬਾ ਜੀ ਮੈਨੂੰ ਬੱਕਰੀਆਂ ਚਾਹੀਦੀਆਂ। ਉਹ ਇਸ ਟਾਈਮ ਬੱਕਰੀਆਂ ਦਾ ਫਾਰਮ ਖੋਲ ਕੇ ਬੈਠਾ ਜੀ, ਬਹੁਤ ਤਗੜਾ। ਔਰ ਦੇਖੋ, ਜੋ ਬਾਪੂ ਜੀ ਕੋ ਮੰਗੋ ਇੱਥੋਂ ਮਿਲਦਾ ਹੈ। ਔਰ ਮੰਗਣ ਦੀ ਜਾਚ ਹੋਣੀ ਚਾਹੀਦੀ। ਕਹਿੰਦੇ ਜੇ ਤੈਨੂੰ ਸਬਰ ਹੈ ਤੇ ਉਹਨੂੰ ਤੇਰੀ ਖਬਰ ਹੈ, ਤੇ ਜੇ ਤੈਨੂੰ ਸਬਰ ਨਹੀਂ ਫਿਰ ਉਹਨੂੰ ਵੀ ਤੇਰੀ ਖਬਰ ਨਹੀਂ। ਕਹਿੰਦੇ ਪੀਰ ਦੁਆਮੀ ਦਮਾਂ ਦਾ, ਦਿਲ ਮਾਫ ਕਰੀਂ ਦਲਗੀਰਾਂ ਦਾ, ਤੂੰ ਸਰਵਰ ਕੁੱਲ ਅਮੀਰਾਂ ਦਾ, ਅੱਲਾ ਮੇਰਾ ਬਾਦਸ਼ਾਹ ਮੁਹੰਮਦ ਵਜ਼ੀਰ, ਕੱਟ ਦੇ 84 ਤੋੜ ਦੇ ਜ਼ੰਜੀਰ। ਇਹ ਜ਼ੰਜੀਰਾਂ ਬਾਪੂ ਲਾਲ ਬਾਦਸ਼ਾਹ ਸਰਕਾਰ ਨੇ ਤੋੜਨੀਆਂ। ਸਾਡੇ ਕੁਲਬੀਰ ਭਾਜੀ, ਬੜੀ ਰਹਿਮਤ ਹੈ ਇਹਨਾਂ ਤੇ। ਇਹ ਮੇਰਾ ਖਿਆਲ ਹੈ ਮੈਂ ਨਵੀਂ ਨਵੀਂ ਸ਼ਟਰਾਂ ਦੀ ਦੁਕਾਨ ਖੋਲੀ ਸੀ, ਕੁਲਬੀਰ ਭਾਜੀ ਮੇਰੇ ਉਦੋਂ ਤੋਂ ਵਾਕਫ ਆ ਤੇ ਸਰਕਾਰ ਦੇ ਦਰਬਾਰ ਤੇ ਆਂਦੇ, ਕਦੀ ਇਹਨਾਂ ਨੇ ਦੱਸਿਆ ਨਹੀਂ ਮੈਨੂੰ, ਪਰ ਅੱਜ ਮੈਂ ਔਰ ਕੁਲਦੀਪ ਭਾਜੀ, ਸੌਰੀ, ਤੁਸੀਂ ਮੈਨੂੰ ਕਦੀ ਦੱਸਿਆ ਨਹੀਂ ਇਸ ਗੱਲ ਕਿ ਮੈਂ ਸਰਕਾਰ ਕੋਲ ਇੱਥੇ ਆਨੇ, ਕਦੀ ਸਾਡੀ ਵੀ ਹਾਜ਼ਰੀ ਹੋ ਜਾਂਦੀ। ਤੇ ਬਾਕੀ ਇਹ ਆ, ਸਰਕਾਰ ਬਾਪੂ ਲਾਲ ਬਾਦਸ਼ਾਹ ਅਲਮਸਤ, ਅਲਮਸਤ ਬਾਪੂ ਲਾਲ ਬਾਦਸ਼ਾਹ ਸਰਕਾਰ, ਜਿਹੜੀ ਸ਼ਾਹੀ ਲੱਗਦੀ ਨਾ, ਅੱਲਾਹ ਤਾਲਾ ਤੋਂ ਮੰਗਣੀ ਪੈਂਦੀ ਆ, ਫਿਰ ਖੁਦਾ ਖੁਦਾ ਕਰਨਾ ਪੈਂਦਾ, ਅੱਲਾਹੂ ਅੱਲਾਹੂ ਕਰਨਾ ਪੈਂਦਾ ਵਾ। ਹੋ ਕਦੇ ਨਿਭਦੀ ਦੇਖੀ ਨਾ ਮਹਿਲਾਂ ਤੇ ਖੱਪਰਾਂ ਦੀ, ਕਦੇ ਬਹਿ ਕੇ ਦੱਸਾਂਗੇ ਕੀ ਜੂਨ ਹੈ ਫਕਰਾਂ ਦੀ। ਹੋ ਕਦੇ ਮਿਲ ਕੇ ਦੱਸਾਂਗੇ ਤੇ ਬਹਿ ਕੇ ਦੱਸਾਂਗੇ ਕੀ ਜੂਨ ਹੈ ਫਕਰਾਂ ਦੀ, ਕੀ ਜੂਨ ਹੈ ਫਕਰਾਂ ਦੀ। ਬਾਕੀ ਸਰਕਾਰ ਦੇ ਵਿੱਚ ਦਰਬਾਰ ਤੇ ਕੋਈ ਖਾਲੀ ਨਹੀਂ ਜਾਂਦਾ, ਪਰ ਨੀਅਤ ਸਾਫ਼ ਰੱਖ ਕੇ ਆਓ, ਸਾਰਾ ਕੁਝ ਮਿਲਦਾ। ਪ੍ਰਿੰਸ ਡਿੰਪਲ ਭਾਜੀ ਸਾਡੇ, ਬਹੁਤ ਅੱਛੀ ਸਾਊਂਡ ਭਾਈ ਤੁਹਾਡੀ, ਕਿਆ ਬਾਤ ਹੈ, ਕਿਆ ਬਾਤ ਹੈ ਜੀ। ਨਹੀਂ ਸਰ, ਤੁਹਾਡਾ ਦਿੱਤਾ ਕੁਲਵੀਰ ਭਾਜੀ ਬਹੁਤ ਕੁਛ ਹੈ। ਇਹ ਦੇਖ ਲਓ ਜੀ, ਕੁਲਬੀਰ ਭਾਜੀ ਮੇਰੀ ਬੜੀ ਬੜੀ ਮਦਦ ਕਰਦੇ ਆ, ਹਰ ਵਾਰੀ ਮਦਦ ਕਰਦੇ ਆ। ਮੇਰੀ ਫਿਲਮ ਆਈ ਆ ਨੀ ਮੈਂ ਸੱਸ ਕੁੱਟਣੀ ਪਾਰਟ 2, ਸੌਦਾ ਖਰਾ ਖਰਾ, ਵਾਰਨਿੰਗ, ਕਰਾਰ ਖਾਂ, ਪੱਗ ਮੇਰੇ ਵੀਰ ਦੀ, 9 ਫਿਲਮਾਂ ਮੇਰੀ ਡਬਿੰਗ ਤੇ ਆ ਜੀ। ਤੁਹਾਡਾ ਭਰਾ ਬਿਗ ਬੌਸ ਜਾ ਰਿਹਾ 2 ਦਿਨ ਵਾਸਤੇ, ਸਿਰਫ 2 ਦਿਨ ਵਾਸਤੇ, ਔਰ ਬਾਪੂ ਜੀ ਦੀ ਕਿਰਪਾ ਵਾ। ਮੈਂ ਕੱਲ ਇੱਥੇ ਆਇਆ ਸੀ, ਰਾਤੀ 3 ਵਜੇ ਤੱਕ ਚਾਚਾ ਜੀ ਕੋਲ ਬੈਠੇ ਰਹੇ।
ਡਿੰਪਲ ਭਾਜੀ, ਇਹਨਾਂ ਕੋਲ ਅਸੀਂ ਬੈਠੇ ਰਹੇ ਸਵੇਰੇ 4 ਵਜੇ ਤੱਕ, ਸਰਕਾਰ ਦੇ ਮੌਜ ਦੇ ਵਿੱਚ ਬੈਠੇ ਰਹੇ ਕਿ ਮੇਰਾ ਦਿਲ ਅੰਦਰੋਂ ਮੰਨਿਆ ਵੀ ਮੈਂ ਹੁਣ ਇੱਥੇ ਆਵਾਂ ਹੀ ਆਵਾਂ, ਕਿਉਂਕਿ ਸਰਕਾਰ ਦੇ ਜਿੱਥੇ ਕਦਮ ਪਏ ਆ, ਸਰਕਾਰ ਨੇ ਇੱਥੇ ਖਾਧਾ, ਸਰਕਾਰ ਨੇ ਇੱਥੇ ਦੁਨੀਆ ਨੂੰ ਤਾਰਿਆ, ਤੇ ਉੱਥੇ ਤੁਸੀਂ ਨਾ ਆਏ ਤੇ ਫਿਰ ਸਮਝੋ ਰਹਿਮਤਾਂ ਨਹੀਂ ਹੋਣੀਆਂ, ਕਿਉਂਕਿ ਅਲਮਸਤ ਬਾਪੂ ਲਾਲ ਬਾਦਸ਼ਾਹ ਸਰਕਾਰ ਦੇ ਦੇ ਦੁੱਖਾਂ ਦੀ ਦਵਾ। ਇਹ ਦੁੱਖ ਤੋੜਦਾ ਇੱਥੇ, ਪਰ ਸਿਰਫ ਦੁੱਖ ਦੱਸਣ ਦਾ ਢੰਗ ਹੋਣਾ ਚਾਹੀਦਾ, ਕੁਝ ਮੰਗਣ ਦਾ ਢੰਗ ਹੋਣਾ ਚਾਹੀਦਾ।